ਹਾਂਜੀ ਹੋਰ ਵਿਚਾਰਿਆ ਦੱਸ ਦਈਏ ਜੀ ਪੰਜ ਸਿਰ ਅੱਜ ਕਰ ਇਹ ਥੋੜਾ ਪਿੱਛੇ ਕਰ ਹਾਂਜੀ ਦਾ ਰੋਲ ਹੈ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੈ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮినਲ ਅਨਸਰ ਜਿਹੜੇ ਗੈਂਗਸਟਰ ਆ ਗਏ ਆ ਉਨ੍ਹਾਂ ਵਿਰੁੱਧ ਪਹਿਲਾਂ ਵੀ ਕਾਰਵਾਈ ਕਰਦੀ ਰਹੀ ਆ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਗੈਂਗਵਾਰ ਜਿਹੜੀ ਕਿ ਬਾਹਰ ਦੇ ਮੁਲਕ ਚ ਬਹਿ ਕੇ ਰਚੀ ਜਾ ਰਹੀ ਸੀ ਇਹਦੇ ਚ ਦੋ ਗਰੁੱਪਸ ਨੇ ਇੱਕ ਗੁਰਵਿੰਦਰ ਸਿੰਘ ਸਿੱਧੂ ਗਰੁੱਪ ਆ ਜਿਹੜਾ ਯੂ ਐਸ ਏ ਬੇਸਡ ਗੈਂਗਸਟਰ ਗਰੁੱਪ ਆ ਇੱਕ 골ਡੀ ਢਿਲੋਂ ਗਰੁੱਪ ਆ ਜਿਹੜਾ ਯੂ ਐਸ ਏ ਬੇਸਡ ਗੈਂਗਸਟਰ ਗਰੁੱਪ ਆ ਇਹਨਾਂ ਦੋਨਾਂ ਗਰੁੱਪਸ ਦੀ ਆਪਸ ਚ ਗੈਂਗ ਰਾਈਵਲਰੀ ਸੀਗੀ ਤੇ ਇੱਕ ਦੂਜੇ ਦੇ ਬੰਦਿਆਂ ਨੂੰ ਇਹ ਨੁਕਸਾਨ ਬਚਾਉਣਾ ਚਾਹੁੰਦੇ ਸੀ ਅਸੀਂ ਇਸ ਮੋਡਿਊਲ ਨੂੰ ਬਰਸਟ ਕਰਦੇ ਹੋਏ ਤਿੰਨ ਮੁਲਜਮ ਰਕਤ ਕੀਤੇ ਤੇ ਉਹਨਾਂ ਤੋਂ ਤਿੰਨ ਸੋਫਿਸਟੀਕੇਟਿਡ ਫਾਇਰ ਆਰਮ ਰਿਕਵਰ ਕੀਤੇ ਆ 30 30% ਜਿਹੜੇ ਇਹਨਾਂ ਦਾ ਆਪਸੀ ਗਰੁੱਪਾਂ ਦੀ ਕਾਫੀ ਲੰਬੇ ਸਮੇਂ ਤੋਂ ਰੰਜਿਸ਼ ਚੱਲ ਰਹੀ ਸੀ ਤੇ ਇਹਨਾਂ ਨੇ ਗੁਰਵਿੰਦਰ ਸਿੱਧੂ ਗਰੁੱਪ ਨੇ 골ਡੀ ਢਿੱਲੋਂ ਗਰੁੱਪ ਦੇ ਕਿਸੇ ਬੰਦੇ ਦਾ ਇੱਥੇ ਮਰਡਰ ਕਰਾਉਣ ਲਈ ਆਸਲੇ ਜਿਹੜੇ ਮੋਹੀਆਂ ਕਰਾਈ ਇਹਨਾਂ ਦੀ ਅਰੈਸਟ ਨਾਲ ਨਾਲੇ ਤੇ ਮੋਡਿਊਲ ਬਸਟ ਹੋਇਆ ਨਾਲੇ ਜਿਹੜੀ ਕਿਸੇ ਸੰਸਨੀ ਕੇਸ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ ਉਹਨੂੰ ਵੀ ਪਟਿਆਲਾ ਪੁਲਿਸ ਨੇ ਟਾਲ ਲਿਆ ਇਹਦੇ ਚ ਐਸਪੀ ਡੀ ਯੁਗੇਸ਼ ਸ਼ਰਮਾ ਡੀਐਸਪੀ ਰਾਜਪੁਰਾ ਵਿਕਰਮ ਬਰਾੜ ਤੇ ਇਨਚਾਰਜ ਸਪੈਸ਼ਲ ਸੈੱਲ ਰਾਜਪੁਰਾ ਹੈਰੀ ਬੋਪਾ ਰਾਏ ਦੀ ਟੀਮਾਂ ਨੇ ਬੜੀ ਮਿਹਨਤ ਕਰਦੇ ਹੋਏ ਇਹ ਤਿੰਨੇ ਦੋਸ਼ੀ ਅਰੈਸਟ ਕੀਤੇ ਜਿਦੇ ਬਾਬਤ 25 ਨੰਬਰ ਮੁਕੱਦਮਾ थाना ਖਦਰ ਰਾਜਪੁਰੇ 'ਚ ਦਰਜਾ ਇਹ ਤਿੰਨ ਅਸਲੇ ਸੰਬੰਧੀ ਰਿਕਵਰ ਹੋਏ ਆ ਇਹਨਾਂ ਦੀ ਰਿਮਾਂਡ ਲੈ ਕੇ ਹੋਰ ਬੜੀ ਡੂੰਘਾਈ ਨਾਲ ਪੁਸ਼ਕਿਸ਼ ਕੀਤੀ ਜਾਊਗੀ ਤਾਂ ਕਿ ਹੋਰ ਵੀ ਗੈਂਗ ਮੈਂਬਰ ਜਿਹੜੇ ਬਾਹਰ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਦੀ ਵੀ ਤੈਅ ਤੱਕ ਪਹੁੰਚਿਆ ਜਾ ਸਕੇ ਇਹਨਾਂ ਤੇ ਪਹਿਲਾਂ ਵੀ ਇਹਨਾਂ ਨੇ ਇੱਕ ਫੈਰਿੰਗ ਕੀਤੀ ਸੀ ਇਹ ਤਿੰਨ ਮੁਲਜ਼ਮ ਨੇ ਜੀ ਇੱਕ ਗੁੱਲੂ ਹੈਗਾ ਗੁਲਸ਼ਨ ਕੁਮਾਰ ਇੱਕ ਜਿਹੜਾ ਰੋਹਿਤ ਕੁਮਾਰ ਤੇ ਇੱਕ ਸ਼ਮਸ਼ੇਰ ਸ਼ੇਰਾ ਜਿਹੜਾ ਤਰੰਤਾਰ ਨੇ ਜਿਹੜੀ ਤੇ ਰਹਿਣ ਵਾਲਾ ਇਹਨਾਂ ਨੇ ਬੀਤੇ ਸਾਲ ਵੀ ਇੱਕ ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਸੀ 골ਡ ਡੀਟੇਲੋਂ ਦੇ ਇਸ਼ਾਰੇਾਂ ਤੇ ਉਹਦੇ ਚ ਵੀ ਇਹਨੂੰ ਗ੍ਰਿਫਤਾਰ ਕੀਤਾ ਸੀ ਇਹ ਜ਼ਮਾਨਤ ਤੇ ਆਇਆ ਸੀ ਤੇ ਇਹ ਬੜੀ ਜਿਹੜੀ ਕੋਈ ਸੰਸਨੀ ਕੇ ਇਹਨਾਂ ਨੇ ਮਾਰਡਰ ਕਰਨਾ ਸੀ ਉਹਨੂੰ ਵੀ ਅੰਜਾਮ ਦੇਣ ਤੋਂ ਰੋਕਿਆ ਜਾ ਸਕਿਆ ਤੇ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਗੈਂਗਸਟਰ ਅਤੇ ਕ੍ਰਿਮੀਨਲ ਦੀ ਮੂਵਮੈਂਟ ਜਿਹੜੀ ਆ ਉਹ ਪਟਿਆਲਾ ਜ਼ਿਲ੍ਹੇ 'ਚ ਬਿਲਕੁਲ ਨਾ ਹੋਵੇ ਸਰ ਇਹਨਾਂ ਦੀ ਉਮਰ ਕਿੰਨੀ ਕਿਸੀ ਵੀ ਸਰ ਸਾਰੇ ਸਾਰੇ ਨੌਜਵਾਨ ਨੇ ਜੀ ਇਹਨਾਂ ਦੀ 25 ਸਾਲ ਤੋਂ ਘੱਟ ਤੋਂ ਮਾਰਾ ਸਾਰਿਆਂ ਦੀ ਤੇ ਸਾਰਿਆਂ ਦਾ ਕ੍ਰਿਮੀਨਲ ਪਿਸ਼ੋਕਾੜਾ ਤੇ ਇਹਨਾਂ ਨੇ ਬਾਹਰ ਬੈਠੇ ਗੈਂਗਸਟਰ ਦੇ ਇਸ਼ਾਰੇ 'ਤੇ ਕਿਸੇ ਵੱਡੀ ਵਾਰਦਾਤ ਨੂੰ ਪਟਿਆਲੇ 'ਚ ਅੰਜਾਮ ਦੇਣਾ ਸਰ ਕਰਦਾ ਹੀ ਕਿਸੇ ਨੇ ਕਿਸੇ ਬੇਰੋਜ਼ਗਾਰ ਨੇ ਇਸ ਤੋਂ ਬਾਰੇ ਜੀ ਕਿਸੇ ਕਿਸੇ ਬਾਰੇ ਕੋਈ ਉਹ ਦੇਖੋ ਜੀ ਉਹ ਅਸੀਂ ਹਰ ਵਾਰੀ ਫੋਰਵਰਡ ਤੇ ਬੈਕਵਰਡ ਲਿੰਕੇਜ ਸਾਰੇ ਐਗਜ਼ਾਮਨ ਕਰਦੇ ਆ ਕਿ ਵੈਪਨ ਕਿੱਥੋਂ ਲੈ ਕੇ ਆਏ ਸੀ ਕਿਹੜੇ ਕੰਮ ਲਈ ਵਰਤਨੇ ਸੀ ਕਿਉਂਕਿ ਵੈਪਨਾਂ ਦੀ ਕੁਆਲਿਟੀ ਬੜੀ ਵਧੀਆ ਹੈ ਤੇ ਇਹਨਾਂ ਤੋਂ ਜਿਹੜਾ ਇੱਕ ਜਾਲੀ ਆਰ.ਸੀ ਬਣਾਈ ਹੋਈ ਫੋਰਡ ਆਈਕਨ ਗੱਡੀ ਆ ਜਿਹੜੀ ਹਰਿਆਣਾ ਨੰਬਰ ਦੀ ਉਹਦੀ ਵੀ ਉਹ ਵੀ ਬਰਾਮਦ ਅਸੀਂ ਕੀਤੀ ਹੈ ਉਹਦੀ ਆਰ.ਸੀ ਜਾਲੀ ਸੀਗੀ ਤੇ ਜਾਲੀ ਨੰਬਰ ਦੀ ਗੱਡੀ 'ਚ ਤਿੰਨ ਅਸਲੇ ਮਤਲਬ ਇਹਨਾਂ ਨੇ ਜ਼ਰੂਰ ਕਿਸੇ ਨਾ ਕਿਸੇ ਸੰਸਥਾ ਨੂੰ ਕਿਸ ਵਰਦਾਤ ਨੂੰ ਅਨਜਾਮ ਦੇਣਾ ਸੀ ਜਿਹੜਾ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਰਦਾਤ ਨੂੰ ਟਾਲ ਲਿਆ ਥੈਂਕ ਯੂ